ਸੋ ਅੱਜ ਆਪਾਂ ਨਵਾਂ ਖਾਣਾ ਤਿਆਰ ਕੀਤਾ। ਇਹ ਤਕਰੀਬਨ ਮਿਲਟ ਦੀ ਬਣੀ ਚੀਜ਼ ਹੈ ਸਾਰੀ, ਤੇ ਆਪਾਂ ਦੀਦੀ ਤੋਂ ਪੁੱਛਦੇ ਹਾਂ ਵੀ ਕਿਹੜੀ ਕਿਹੜੀ ਚੀਜ਼ ਤਿਆਰ ਕੀਤੀ ਹੈ, ਕਿਵੇਂ ਕੀਤੀ ਹੈ। ਤੇ ਦੀਦੀ ਆਜੋ। ਫਿਰ ਮੈਨੂੰ ਖੜਾ ਹੋਣਾ ਪੈਣਾ ਮਾਈਕ। ਤੁਸੀਂ ਬੈਠ ਜਾਓ, ਕੋਈ ਨਹੀਂ।
ਹਾਂਜੀ।
ਦੀਦੀ, ਅੱਜ ਕੀ ਕੀ ਬਣਾਇਆ ਫਿਰ?
ਇਹ ਕੰਗਣੀ ਦੀ ਖੀਰ ਹੈ।
ਖੀਰ।
ਕੰਗਣੀ ਦੀ ਖੀਰ ਬਣਾਈ ਹੈ, ਹਾਂਜੀ।
ਹਾਂਜੀ।
ਕੰਗਣੀ ਇੱਕ ਮਿਲਟ ਹੈ। ਪੁਰਾਣੇ ਟਾਈਮ ਦੇ ਜਿਹੜੇ ਬਜ਼ੁਰਗ ਹੋਣਗੇ, ਉਹਨਾਂ ਨੂੰ ਪਤਾ ਹੈ ਪੰਜਾਬ ਦੇ।
ਜੀ।
ਕੰਗਣੀ ਦੀ ਖੀਰ ਬਹੁਤ ਆਮ ਬਣਦੀ ਹੁੰਦੀ ਸੀ ਪੰਜਾਬ ਦੇ ਵਿੱਚ।
ਜੀ ਜੀ।
ਤੇ ਇਹ ਕੰਗਣੀ ਦਾ ਪੁਲਾਓ ਹੈ।
ਜੀ।
ਕੋਕੋਨਟ ਆਂਦੇ ਨੂੰ।
ਜੀ।
ਤੇ ਬਾਕੀ ਦਾਲ ਤੇ।
ਇਹ ਕੀ ਹੈ ਜੀ?
ਇਹ ਤੇ ਚਾਵਲ ਹੀ।
ਇਹ ਚਾਵਲ ਹੈ।
ਬਾਸਮਤੀ ਚਾਵਲ ਹੈ।
ਠੀਕ ਹੈ। ਸੋ ਪਾਓ ਕੰਗਣੀ ਦਾ।
ਪੁਲਾਓ।
ਤੇ ਪੁਲਾਓ, ਕੋਕੋਨਟ ਰਾਈਸ ਇਹਨੂੰ ਕਹਿ ਸਕਦੇ ਆ।
ਕੋਕੋਨਟ ਰਾਈਸ। ਇਹ ਸਾਊਥ ਇੰਡੀਅਨ ਡਿਸ਼ ਹੈ ਇਹ ਵੀ।
ਜੀ।
ਤੇ ਸਾਊਥ ਇੰਡੀਆ 'ਚ ਨਾਰੀਅਲ ਪਾ ਕੇ, ਮੂੰਗਫਲੀ ਪਾ ਕੇ, ਤੜਕਾ ਲਾ ਕੇ ਉਹਨੂੰ ਬਣਾਉਂਦੇ ਆ।
ਓਕੇ ਓਕੇ, ਆਹ ਨਾਰੀਅਲ ਆ, ਮੂੰਗਫਲੀ ਪਈ।
ਹਾਂਜੀ।
ਹਾਂ।
ਇਹ ਕੰਗਣੀ, ਦੋਵੇਂ ਕੰਗਣੀ ਦੇ ਹੀ ਬਣੇ ਹੋਏ ਆ।
ਓਕੇ ਓਕੇ ਓਕੇ। ਸੋ ਦੋਸਤੋ, ਅੱਜ ਆਪਾਂ ਚੈੱਕ ਕਰਾਂਗੇ ਕਿੱਦਾਂ ਦਾ ਟੇਸਟ ਆ ਤੇ ਤੁਹਾਨੂੰ ਦੱਸਾਂਗੇ। ਅੱਜ ਮਿਲਟ ਖਾ ਰਹੇ ਹਾਂ ਆਪਾਂ, ਜੋ ਕਿ ਬਹੁਤ ਜ਼ਰੂਰੀ ਆ ਆਪਣੇ ਲਈ। ਬਾਅਦ ਦੇ ਵਿੱਚ ਦੀਦੀ ਨਾਲ ਗੱਲਾਂ ਕਰਾਂਗੇ ਵੀ ਕਿਹੜੀ ਚੀਜ਼ ਕਿਉਂ ਬੈਨੀਫੀਸ਼ੀਅਲਸ ਹੈ। ਉਹ ਲੰਬੀ ਵੀਡੀਓ ਹੋ ਜਾਣੀ ਆ ਤੇ ਆਪਾਂ ਖਾਣੇ ਦਾ ਤੁਹਾਨੂੰ ਦੱਸ ਰਹੇ।